ਕੱਲ੍ਹ ਤਿੰਨ ਜਣੇ ਆਏ ਆ, ਮੇਨ ਗੇਟ ਖੁੱਲ੍ਹਿਆ ਤੁਹਾਨੂੰ ਸਾਨੂੰ ਤਾਂ ਨਹੀਂ ਪਤਾ ਲੱਗਿਆ, ਜਾਲੀ ਵਾਲਾ ਗੇਟ ਖੁੱਲ੍ਹਿਆ ਸਾਨੂੰ ਤਾਂ ਨਹੀਂ ਪਤਾ ਲੱਗਿਆ। ਜਦੋਂ ਐਂਟਰ ਹੋਏ ਹੈ ਉਦੋਂ ਕੀ ਨਾਮ ਹੈ ਸਾਨੂੰ ਪਤਾ ਲੱਗਿਆ। ਗਨ ਦੀ ਨੋਕ 'ਤੇ ਸਾਡੇ ਕੋਲੋਂ ਦੋ ਪਹਿਲੇ ਫੋਨ ਖੋਹੇ, ਇੱਕ ਮੇਰਾ ਖੋਹਿਆ ਅਤੇ ਕੀ ਨਾਮ ਹੈ ਮੰਮੀ ਦਾ ਪਿਆ ਸੀ ਉਹ ਲੈ ਲਿਆ ਅਤੇ ਕੈਸ਼ ਸੀ ਤੀਹ ਤੋਂ ਪੈਂਤੀ ਹਜ਼ਾਰ, ਉਹ ਚੁੱਕ ਲਿਆ ਅਤੇ ਕਿੱਟ ਮੇਰੇ ਤੋਂ ਖੋਹ ਕੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੀ ਹੈ?
ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਉਹਨਾਂ ਨੇ ਕਿੱਟ ਖੋਲ੍ਹੀ, ਪੈ ਪੈਸੇ ਕੱਢੇ ਹੈ, ਇਹਨਾਂ ਦੀ ਰਿੰਗ ਕ ਦੀ ਮੇਰੇ ਤੋਂ ਹੀ ਲੋਕ ਖੁਲਵਾਏ ਉਹਨਾਂ ਨੇ ਅਤੇ ਕੀ ਨਾਮ ਹੈ ਇਹਨਾਂ ਦੀ ਰਿੰਗ ਲਿੱਤੀ ਹੈ, ਮੇਰੇ ਚਾਂਦੀ ਦੇ ਕੜੇ ਸੀ ਅਤੇ ਕੀ ਨਾਮ ਹੈ ਕੈਸ਼ ਸੀ।
ਜੀ। ਕੀ, ਅਹ,
ਬਾਕੀ ਮਤਲਬ ਐਂ ਲਗਾ ਲਓ ਕਿ ਪਰਸ ਜੋ ਵੀ ਸੀਗਾ ਸਾਰਾ ਕੁਛ ਲੈ ਗਏ। ਮੈਂ ਕਿਹਾ ਇਸ 'ਚ ਕੁਛ ਵੀ ਨਹੀਂ ਹੈ, ਖਾਲੀ ਹੈ, ਉਹ ਵੀ ਲੈ ਗਏ ਉਹ।
ਜੀ ਜੀ ਕਿੰਨਾ ਕੁ ਨੁਕਸਾਨ ਟੋਟਲ ਮਤਲਬ ਤੁਸੀਂ ਮੰਨ ਸਕਦੇ ਹੋ?
ਹਾਂਜੀ। ਨੀਅਰ ਅਬਾਊਟ ਲੱਖ ਦਾ ਹੋ ਗਿਆ।
ਲੱਖ ਡੇਢ ਲੱਖ ਦਾ ਨੁਕਸਾਨ ਹੈਗਾ ਤੁਹਾਡਾ। ਕਿੰਨੇ ਬੰਦੇ ਸੀ ਟੋਟਲ?
ਤਿੰਨ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗੇ ਜਦੋਂ ਆਏ ਉਹ?
ਸਵਾ ਛੇ ਤੋਂ ਸਾਢੇ ਛੇ ਦਾ ਕਰੀਬ।
ਸ਼ਾਮ ਨੂੰ?
ਸ਼ਾਮ ਨੂੰ, ਹਾਂਜੀ।
ਤੇ ਉਸ ਟਾਈਮ ਘਰੇ ਕੌਣ ਕੌਣ ਮੌਜੂਦ ਸੀ ਆਪਣੇ?
ਮੈਂ ਅਤੇ ਮੰਮੀ ਸੀ, ਅਸੀਂ ਬਸ ਬੈਠੇ ਹੋਏ ਸੀ, ਮੈਂ ਬੈਠੀ ਸੀ, ਮੰਮੀ ਲੇਟੇ ਹੋਏ ਸੀ।
ਠੀਕ ਹੈ। ਆਂਦੇ ਮਤਲਬ ਉਹਨਾਂ ਤੁਹਾਨੂੰ ਗਨ ਪੁਆਇੰਟ ਤੇ ਲੈ ਲਏ?
ਹਾਂਜੀ, ਕਹਿੰਦੇ ਜੋ ਵੀ ਕੁਛ ਹੈ ਤੁਸੀਂ ਕੱਢ ਦਿਉ।
ਠੀਕ ਹੈ।
ਮੰਮੀ ਕਹਿੰਦੇ ਸਾਡੇ ਕੋਲ ਕੁਛ ਵੀ ਹੈ ਨਹੀਂ ਅਤੇ ਉਹ ਕਹਿੰਦੇ ਜਿਹੜਾ ਕੁਛ ਹੈ ਕੱਢ ਦਿਉ, ਅਸੀਂ ਕਹਿੰਦੇ ਕੁਛ ਨਹੀਂ ਤੁਹਾਨੂੰ।
ਓਕੇ, ਤੇ ਲੈ ਕੇ ਨਿਕਲ ਗਏ?
ਲੈ ਕੇ ਨਾਲ ਦੀ ਨਾਲ ਨਿਕਲ ਗਏ। ਇੱਕ ਡੱਬੀ ਉਹਨਾਂ ਦੇ ਜਿਹੜੀ ਆਰਟੀਫਿਸ਼ਲ ਚੱਕੀ, ਉਹ ਉੱਥੇ ਗਿਰ ਗਈ, ਪਰ ਉਹਨਾਂ ਨੇ ਚੁੱਕੀ ਨਹੀਂ, ਬਸ ਲੈ ਕੇ ਨਿਕ ਨਾਲ ਜਿਹੜਾ ਸਮਾਨ ਸੀ ਉਹੀ ਨਿਕਲ ਗਏ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਆਈ ਹੈ ਜੀ?
ਹਾਂਜੀ, ਲੱਗੀ ਹੋਈ ਹੈ ਗਲੇ 'ਚ, ਉਹ ਗਲੀ 'ਚ ਉੱਥੇ ਲਿੱਤੀ ਹੈਗੀ ਹੈ, ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਸੀ ਤੁਸੀਂ ਮੌਕੇ ਤੇ?
ਹਾਂਜੀ, ਉਹ ਆ ਗਏ ਸੀ ਨਾਲ ਨਾਲ ਹੀ ਸ਼ਾਮ ਨੂੰ।
ਠੀਕ ਹੈ ਜੀ।
ਹਾਂਜੀ, ਨਾਲ ਨਾਲ ਫੋਨ ਕੀਤਾ, ਨਾਲ ਨਾਲ ਹੀ ਆ ਗਏ ਸੀ।
ਤੇ ਕੀ ਕਹਿ ਰਹੇ ਹੁਣ ਤੁਸੀਂ ਕੀ ਮਤਲਬ ਕਿ ਕੀ ਕਿਹਾ ਪੁਲਿਸ ਵਾਲੇ ਨੇ?
ਉਹ ਕਹਿੰਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੱਭ ਰਹੇ ਹਾਂ ਕਹਿੰਦੇ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਵੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਸਾ ਜੋ ਵੀ ਸਾਡਾ ਨੁਕਸਾਨ ਹੋਇਆ ਸਾਨੂੰ ਵਾਪਸ ਦਿੱਤਾ ਜਾਵੇ, ਮਿਲ ਜਾਵੇ ਸਾਨੂੰ।
ਰਮੇਸ਼ ਰਾਣੀ।
ਕੀ ਮਾਮਲਾ ਹੋਇਆ ਸਾਰਾ?
ਮਾਮਲਾ ਕੀ, ਬੈਠੇ ਸੀ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਗਾ। ਉਹ ਹੌਲੀ ਜਿਹੀ ਆ ਗਏ, ਪੋਲੇ ਪੈਰੀਂ ਆਏ ਅੰਦਰ।
ਜੀ।
ਇੱਥੇ ਨੇੜੇ ਆ ਕੇ ਗੇਟ ਦੇ ਸਾਨੂੰ ਉਦੋਂ ਪਤਾ ਲੱਗਿਆ।
ਠੀਕ ਹੈ ਜੀ। ਕਿੰਨੇ ਮੁ- ਕਿੰਨੇ ਲ- ਬੰਦੇ ਸੀਗੇ ਜੀ?
ਹਾਂਜੀ। ਤਿੰਨ ਜਣੇ ਸੀ ਜੀ।
ਤਿੰਨ ਸੀ।
ਹਾਂਜੀ।
ਮਤਲਬ ਜਦੋਂ ਅੰਦਰ ਆਏ ਆ, ਤੁਸੀਂ ਘਰ ਅੰਦਰ ਕਮਰੇ 'ਚ ਬੈਠੇ ਸੀਗੇ?
ਇੱਥੇ ਹੀ ਬੈਠੇ ਸੀ ਕਮਰੇ 'ਚ ਅਸੀਂ ਦੋਨੋਂ।
ਠੀਕ ਹੈ ਜੀ। ਆ ਕੇ ਉਹਨਾਂ ਨੇ ਕੀ ਕਿਹਾ ਕਿਹਾ ਤੁਹਾਨੂੰ?
ਉਹਨਾਂ ਨੇ ਬਸ ਰਿਵੋਲਵਰ ਤਾਣ ਲਈ, ਕਹਿੰਦੇ ਜੋ ਕੁਛ ਹੈਗਾ ਸਾਨੂੰ ਲਾਹ ਕੇ ਸਾਰਾ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ।
ਅੱਛਾ ਜੀ। ਠੀਕ ਹੈ ਜੀ।
ਮੈਂ ਉੱਠੀ ਹਾਂ, ਖੜ੍ਹੀ ਹੋਈ ਹਾਂ, ਮੈਨੂੰ ਕਹਿੰਦੇ ਮਾਤਾ ਇੱਥੇ ਹੀ ਬਹਿ ਜਾਓ ਤੁਸੀਂ ਅਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਸਮਾਨ ਦੇ ਦਿਓ ਸਾਨੂੰ ਜਿਹੜਾ ਕੁਛ ਹੈਗਾ।
ਠੀਕ ਹੈ। ਠੀਕ ਹੈ।
ਲੋਕਰ ਖੁਲਵਾ ਲਿਆ ਅਤੇ ਸਮਾਨ ਕੱਢ ਕੇ ਲੈ ਗਏ ਸਾਰਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਆਂਟੀ?
ਸਾਢੇ ਛੇ ਵਜੇ ਦਾ ਟਾਈਮ ਸੀ।
ਸ਼ਾਮ ਨੂੰ ਸਾਢੇ ਛੇ ਵਜੇ।
ਹਾਂਜੀ।
ਠੀਕ ਹੈ ਜੀ। ਉਸ ਟਾਈਮ ਘਰੇ ਕੌਣ ਕੌਣ ਤੁਸੀਂ ਆਪ ਲੇਡੀ ਸੀ?
ਅਸੀਂ ਦੋਨੋਂ ਹੀ ਸੀ।
ਅੱਛਾ, ਦੂਸਰਾ ਕੌਣ ਨਾਲ ਤੁਹਾਡੇ?
ਉਹ ਸਾਡੇ ਸਾਡੀ ਵਹੁਟੀ ਸੀ ਅਤੇ ਉਹ ਸਾਡੇ ਉੱਪਰ ਵਾਲਿਆਂ ਦੇ ਮਕਾਨ ਮਾਲਕਾਂ ਦੇ ਨਾ ਭਤੀਜੇ ਆਏ ਸੀ।
ਅੱਛਾ ਜੀ। ਅੱਛਾ ਜੀ।
ਉਹਨਾਂ ਦਾ ਸਪੀਕਰ ਪਿਆ ਸੀ ਉੱਪਰ ਅਤੇ ਉਹ ਲੈਣ ਆਏ ਸੀ।
ਅੱਛਾ ਜੀ।
ਉਹ ਬਾਹਰ ਨਿਕਲੇ ਹੈ ਅਤੇ ਬਸ ਉਹ ਅੰਦਰ ਵੜਿਆ ਮੁੰਡੇ ਨਾਲ ਨਾਲ।
ਅੱਛਾ ਜੀ। ਠੀਕ ਹੈ।
ਵੈ
ਕਿੰਨਾ ਕੁ ਲੈ ਗਏ ਤੁਹਾਡਾ ਜਿਹੜਾ ਸਮਾਨ, ਕੀ ਕੁਛ ਲੈ ਗਏ?
ਸਮਾਨ ਸੀ ਬਸ ਬੇਟੇ ਦੀ ਰਿੰਗ ਸੀ ਗੋਲਡ ਦੀ ਅਤੇ ਵਹੁਟੀ ਦੇ ਚਾਂਦੀ ਦੇ ਕੜੇ ਸੀ।
ਠੀਕ ਹੈ ਜੀ। ਅੱਛਾ ਜੀ।
ਬਾਕੀ ਸਮਾਨ, ਬਾਕੀ ਤੀਹ ਹਜ਼ਾਰ, ਤੀਹ ਪੈਂਤੀ ਹਜ਼ਾਰ ਕੈਸ਼ ਸੀ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਵੀ ਆਰਟੀਫਿਸ਼ਲ ਵੀ ਸੀ ਨਾ ਜਿਹੜਾ, ਸਾਰਾ ਲੈ ਗਏ ਚੁੱਕ ਕੇ।
ਉਹ ਹਾਂਜੀ, ਮਤਲਬ ਕਿ ਲੱਖ ਡੇਢ ਲੱਖ ਰੁਪਏ ਨੁਕਸਾਨ ਹੈਗਾ।
ਹਾਂਜੀ ਹਾਂਜੀ, ਹੋ ਗਿਆ ਇੰਨਾ ਨੁਕਸਾਨ ਤਾਂ।
ਠੀਕ ਹੈ। ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਬਸ ਉਹ ਮੁੰਡੇ ਬਾਹਰ ਨਿਕਲੇ ਹੈ, ਮਗਰੇ ਅਸੀਂ ਨਿਕਲ ਗਈਆਂ ਫਟਾਫਟ ਨਾਲ।
ਹਾਂਜੀ। ਠੀਕ ਹੈ ਜੀ।
ਫਿਰ ਉਹ ਸਾਹਮਣੇ ਘਰ ਦਾ ਗੇਟ ਖੁੱਲ੍ਹਿਆ, ਉਹ ਮੁੰਡੇ ਨੂੰ ਅਸੀਂ ਰੋਕਿਆ, ਉਹ ਗੱਡੀ ਬਾਹਰ ਕੱਢਦਾ ਸੀ।
ਹਾਂਜੀ। ਅੱਛਾ ਜੀ।
ਇੱਕ ਪਰੋਂ ਆ ਗਿਆ ਵੀਰ ਹੋਰ, ਫਿਰ ਉਹਨਾਂ ਨੂੰ ਵੀ ਅਸੀਂ ਰੋਕ ਲਿਆ।
ਹਾਂਜੀ।
ਫਿਰ ਉਹਨਾਂ ਨੂੰ ਸਾਰਾ ਦੱਸਿਆ, ਕਹਿੰਦੇ ਉਹ ਮੁੰਡੇ ਤਾਂ ਹੁਣੇ ਹੀ ਲੰਘੇ, ਮੇਰੇ ਕੋਲੋਂ ਹੀ ਲੰਘ ਕੇ ਗਏ ਆ।
ਹਾਂਜੀ ਹਾਂਜੀ।
ਕਹਿੰਦੇ ਮੈਨੂੰ ਕੀ ਪਤਾ ਸੀ ਵੀ ਇੱਧਰੋਂ ਗੇੜਾ ਕੱਢ ਗਏ ਆ ਉਹ।
ਜੀ ਜੀ।
ਅਤੇ ਫਿਰ ਨਾਲ ਦੀ ਨਾਲ ਅਸੀਂ ਪ੍ਰਧਾਨ ਨੂੰ ਬੁਲਾ ਬੁਲਾ ਲਿਆ।
ਹਾਂਜੀ।
ਹਾਂ, ਫਿਰ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਉਸੇ ਵੇਲੇ।
ਪੁਲਿਸ ਆ ਗਈ ਸੀ ਜੀ?
ਸਾਰੇ, ਹਾਂਜੀ, ਆ ਗਈ ਸੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਕਿ ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਮਤਲਬ ਕਿ?
ਤੇ ਰੁਕਣੀਆਂ ਚਾਹੀਦੀਆਂ ਹੁਣ ਤਾਂ।
ਠੀਕ ਹੈ ਜੀ। ਤੇ ਅਬ ਇਹ ਕਿੱਥੇ ਤੁਹਾਡੀ ਰਿਹਾਇਸ਼ ਕਿੱਥੇ?
ਅਸੀਂ ਤਾਂ ਇੱਥੇ, ਵੈਸੇ ਅਸੀਂ ਮੁਕਤਸਰ ਦੇ ਹਾਂ ਸ਼ੁਰੂ ਤੋਂ।
ਜੀ, ਇੱਥੇ ਕਿੱਥੇ ਰਹਿ ਰਹੇ ਹੋ?
ਇੱਥੇ ਹੀ ਰਹਿ ਰਹੇ ਹਾਂ ਵੀਰ ਕਲੋਨੀ ਵਿੱਚ।
ਅੱਛਾ, ਕਿੰਨੇ ਨੰਬਰ ਦੇ ਕੋਠੇ?
ਇਹ ਇੱਕ ਸੌ ਸੱਤਰ ਕੋਠੀ ਨੰਬਰ।
ਇੱਕ ਸੌ ਸੱਤਰ ਨੰਬਰ ਕੋਠੀ, ਠੀਕ ਹੈ।
ਹਾਂਜੀ।
ਤੇ ਪੁਲਿਸ ਨੂੰ ਤੁ- ਤੁਸੀਂ ਕੰਪਲੇਂਟ ਕਰਾਈ ਹੈ, ਕੀ ਕਹਿ ਰਹੇ ਪੁਲਿਸ ਵਾਲੇ?
ਹਾਂਜੀ।
ਕੋਈ ਸੀਸੀਟੀਵੀ ਫੁਟੇਜ ਹੈਗੀ?
ਉਹ ਕੈਮਰੇ ਤੋਂ ਕਢਾ ਲਈ ਅਸੀਂ।
ਕਢਾਈ ਦੀ ਜੀ?
ਹਾਂਜੀ।
ਦੇਤੀ ਪੁਲਿਸ ਨੂੰ ਦੇਤੀ?
ਪੁਲਿਸ ਖੁਦ ਹੀ ਕੱਢ ਕੇ ਉੱਥੋਂ ਲਿਆਈ ਹੈ ਕੈਮਰੇ ਤੋਂ।
ਠੀਕ ਹੈ ਜੀ।
ਹਾਂਜੀ, ਸਾਰੇ ਨਾਲ ਚਲੇ ਗਏ ਸੀ।
ਠੀਕ
ਹਾਂਜੀ।
ਸਰ, ਕੱਲ੍ਹ ਸ਼ਾਮ ਨੂੰ ਕੋਈ ਤਿੰਨ ਨਾਮਲੂਮ ਵਿਅਕਤੀ ਮੋਟਰਸਾਈਕਲ ਸਵਾਰ ਘਰ ਦੇ ਅੰਦਰ ਜਾ ਕੇ ਨਾ ਉਹਨਾਂ ਤੋਂ ਕੋਈ ਹਥਿਆਰਨੁਮਾ ਚੀਜ਼ ਦਿਖਾ ਕੇ ਤੇ ਉਹਨਾਂ ਤੋਂ ਸਿਲਵਰ ਦੇ ਚੂੜੀਆਂ ਲੈ ਗਏ, ਇੱਕ ਰਿੰਗ ਹੈਗੀ ਆ ਸੋਨੇ ਦੀ ਤੇ ਦੋ ਮੋਬਾਈਲ ਤੇ ਥੋੜ੍ਹਾ ਜਿਹਾ ਕੈਸ਼ ਹੈਗਾ ਪੰਦਰਾਂ ਵੀਹ ਹਜ਼ਾਰ ਰੁਪਏ, ਉਹ ਲੈ ਕੇ ਗਏ।
ਜੀ।
ਉਹ ਉਹਨਾਂ ਨੇ ਹੁਣ ਸਾਨੂੰ ਦੱਸਿਆ ਹੈ, ਇਨਫੋਰਮੇਸ਼ਨ ਮਿਲੀ ਹੈ, ਅਸੀਂ ਉਹਦੇ ਆਧਾਰ 'ਤੇ ਅਗਲੀ ਕਾਰਵਾਈ ਬਣਦੀ ਕਾਰਵਾਈ ਕਰਨੀ ਹੈ।
ਕੋਈ ਸੀਸੀਟੀਵੀ ਫੁਟੇਜ ਵੀ ਮਿਲੀ ਹੈ ਜੀ?
ਹਾਂਜੀ, ਸੀਸੀਟੀਵੀ ਫੁਟੇਜ ਮਿਲੀ ਹੈ, ਲੇਕਿਨ ਉਹਦੇ 'ਚ ਹਜੇ ਥੋੜ੍ਹਾ ਕਲੀਅਰ ਘੱਟ ਹੋ ਰਿਹਾ। ਜਿਵੇਂ ਉਹ ਕਲੀਅਰ ਹੁੰਦਾ, ਅੱਗੇ ਉਹਨੂੰ ਵੈਰੀਫਾਈ ਕਰਕੇ ਸਾਰੀਆਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਅਸੀਂ ਜਲਦੀ ਤੋਂ ਜਲਦੀ ਇਹਨੂੰ ਟਰੇਸ ਕਰਕੇ ਕਾਰਵਾਈ।